ਇੱਕ ਕਿਸੇ ਦੇ ਘਰ ਵਿਆਹ ਸੀ ਤੇ ਜਦੋਂ ਮੁਗਲ ਪਏ ਤੇ ਸਭ ਦੌੜ ਗਏ, ਤੇ ਉਹ ਇੱਕ ਮਾਤਾ ਵਿਧਵਾ ਸੀ ਤੇ ਉਹ ਆਪਣੇ ਨੌ ਪੁੱਤ ਨੂੰ ਵਿਆਹ ਕੇ ਲਿਆਈ। ਹੌਲਾ ਜਿਹਾ ਮੁੰਡਾ ਸੀ ਅੰਦਰ ਕਮਰੇ 'ਚ ਬੈਠਾ, ਉਹਨਾਂ ਉਹ ਮੁੰਡੇ ਨੂੰ ਵੀ ਫੜ ਲਿਆ। ਉਹ ਮਾਤਾ ਨੇ ਕਿਸੇ ਤਰ੍ਹਾਂ ਦਿੱਲੀ ਬਾਦਸ਼ਾਹ ਤੱਕ ਪਹੁੰਚ ਕੀਤੀ ਤੇ ਉੱਥੇ ਲਿਖਿਆ ਵੀ ਮੇਰਾ ਪੁੱਤ ਤੇ ਸਿੱਖਾਂ ਨਾਲ ਉਹਦਾ ਮਤਲਬ ਹੀ ਕੋਈ ਨਹੀਂ, ਮੇਰੇ ਪੁੱਤ ਦਾ ਤੇ ਵਿਆਹ ਹੋਇਆ ਤੇ ਤੇਰੇ ਸਿਪਾਹੀ ਪਿੰਡੋਂ ਉਹਨੂੰ ਕਮਰੇ 'ਚੋਂ ਫੜ ਲਿਆਏ ਆ, ਕਿ ਮਿਹਰਬਾਨੀ ਕਰਕੇ ਬਾਦਸ਼ਾਹ ਮੇਰੇ ਪੁੱਤ ਦੀ ਜਾਨ ਬਖਸ਼ ਦੇ, ਮੇਰਾ ਪੁੱਤ ਸਿੱਖ ਨਹੀਂ ਹੈਗਾ। ਤੇ ਫਰੁਖਸੀਅਰ ਕਹਿੰਦਾ ਚਲੋ ਕੋਈ ਤੇ ਆਇਆ ਜਿਹਨੇ ਕਿਹਾ ਵੀ ਮੇਰਾ ਖਾਲਸੇ ਨਾਲ ਕੋਈ ਸਬੰਧ ਨਹੀਂ, ਤੇ ਮਰੀ ਜਾਂਦੇ ਨੇ, ਸਿਰ ਲਵਾਈ ਜਾਂਦੇ ਨੇ ਤੇ ਸਿੱਖੀ ਛੱਡਦਾ ਹੀ ਕੋਈ ਨਹੀਂ। ਫਰੁਖਸੀਅਰ ਨੇ ਚਿੱਠੀ ਲਿਖੀ ਜਲਾਦ ਨੂੰ ਵੀ ਆਓ ਮਾਈ ਦਾ ਇੱਕ ਪੁੱਤ ਵਾ, ਇਹ ਪਛਾਣ ਲੂਗੀ ਉਹਨਾਂ ਬੰਦਿਆਂ 'ਚ ਵੀ ਕਿਹੜਾ ਵਾ, ਜੇ ਅਜੇ ਤੱਕ ਮਰਿਆ ਨਾ ਹੋਇਆ। ਜੇ ਉਹ ਪੁੱਤ ਕਹਿ ਦੇ ਵੀ ਮੇਰਾ ਗੁਰੂ ਗੋਬਿੰਦ ਸਿੰਘ ਨਾਲ ਕੋਈ ਸਬੰਧ ਨਹੀਂ ਤੇ ਉਹਨੂੰ ਫਿਰ ਛੱਡ ਦਿਓ, ਉਹਨੂੰ ਮਾਰਿਓ ਨਾ। ਵੇ ਜ਼ਾਲਮਾ ਨਾ ਮਾਰੀ, ਆ ਇੱਕ ਵਾਰੀ ਚਿੱਠੀ ਪੜ੍ਹ। ਜਦੋਂ ਉਹ ਦੌੜ ਕੇ ਮਾਤਾ ਆਈ, ਚਿੱਠੀ ਪੜ੍ਹੀ, ਚਿੱਠੀ ਤੇ ਲਿਖਿਆ ਸੀ ਵੀ ਉਹ ਬੱਚਾ ਜੇ ਕਹਿ ਦੇ। ਉਹਨਾਂ ਕਹਾ ਮਾਈ ਕਿਹੜਾ ਤੇਰਾ ਪੁੱਤ? ਉਹ ਕਹਿੰਦੀ ਆ ਜਿਹਦੇ ਮੁੱਢ ਦੇ ਉੱਤੇ ਸਿਰ ਰੱਖਿਆ। ਉਹ ਕਹਿੰਦਾ ਵੀ ਇਹਨੂੰ ਪੁੱਛ ਲੈ ਫਿਰ। ਮਾਤਾ ਨੇ ਬੜੇ ਵਾਸਤੇ ਪਾਏ ਵੀ ਇੱਥੇ ਇੰਨੇ ਮਰ ਗਏ ਨੇ ਤੇ ਇਹਨਾਂ ਨੇ ਪਰਵਾਹ ਨਹੀਂ ਕੀਤੀ, ਤੇ ਤੂੰ ਵੀ ਮਰ ਜਾਏਗਾ ਤੇ ਤੇਰੀ ਕਾਹਦੀ ਪਰਵਾਹ ਕਰਨੀ ਇਹਨਾਂ ਨੇ। ਇਹਨਾਂ ਨੂੰ ਕਹਿ ਦੇ ਮੈਂ ਗੁਰੂ ਗੋਬਿੰਦ ਸਿੰਘ ਦਾ ਸਿੱਖ ਨਹੀਂ ਤੇ ਆਪਣੀ ਜਾਨ ਬਚਾ ਲਾ, ਤੇਰੀ ਘਰ ਵਾਲੀ ਦੀ ਤੇ ਅਜੇ ਹੱਥਾਂ ਤੋਂ ਮਹਿੰਦੀ ਵੀ ਨਹੀਂ ਲੱਥੀ, ਉਹ ਤੇ ਅਜੇ 2 ਦਿਨ ਨਹੀਂ ਹੋਏ ਆਈ ਨੂੰ ਤੇ ਤੂੰ ਮਰਨ ਵਾਸਤੇ ਆ ਗਿਆ। ਜ਼ਿੰਮੇਵਾਰੀਆਂ ਕੀ ਹੁੰਦੀਆਂ, ਕਿੱਦਾਂ ਇਹ ਕੌਮ ਬਚੀ। ਉਹ ਬੱਚੇ ਨੇ ਸਿਰ ਤਾਂ ਚੁੱਕਿਆ ਮੁੱਢ ਤੋਂ, ਆਪਣੀ ਮਾਂ ਵੱਲ ਵੇਖਿਆ ਤੇ ਜਲਾਦ ਨੂੰ ਕਹਿੰਦਾ ਵੀ ਤੂੰ ਕਿਰਪਾਨ ਕਿਉਂ ਨਹੀਂ ਮਾਰੀ? ਉਹ ਆਂਦਾ ਵੀ ਇਹ ਮਾਤਾ ਤੇਰੀ ਆਈ ਆ ਤੇ ਉਹ ਤੇਰੇ ਵਾਸਤੇ ਚਿੱਠੀ ਲੈ ਆਈ ਆ। ਉਹ ਬੱਚਾ ਕਹਿੰਦਾ ਇਹ ਤੇ ਮੇਰੀ ਮਾਤਾ ਹੀ ਨਹੀਂ। ਵੇਖੋ ਜ਼ਿੰਮੇਵਾਰੀਆਂ, ਅੰਮ੍ਰਿਤ ਛਕ ਲਿਆ ਵਾ, ਗੁਰੂ ਕਾ ਸਿੱਖ ਵਾ, ਹੁਣ ਜ਼ਿੰਮੇਵਾਰੀ ਨਿਭਾਉਣੀ ਆ, ਸਿਰ ਦੇਣਾ ਵਾ ਤੇ ਦੇ ਤਾਂਗੇ, ਕੋਈ ਗੱਲ ਨਹੀਂ, ਦੇਸ਼ ਨੂੰ ਬਚਾਉਣਾ ਵਾ, ਧਰਮ ਨੂੰ ਬਚਾਉਣਾ। ਉਹ ਕਹਿੰਦੇ ਇਹ ਤੇ ਮੇਰੀ ਮਾਤਾ ਹੀ ਨਹੀਂ। ਮਾਂ ਨੇ ਬੜੇ ਉਹਦੇ ਹਾੜੇ ਕੱਢੇ, ਬੜੇ ਉਹਦੇ ਤਰਲੇ ਲਏ ਵੀ ਇੱਦਾਂ ਨਾ ਕਹਿ, ਇਹਨਾਂ ਨੇ ਇੱਕ ਝਟਕੇ 'ਚ ਤੇਰਾ ਸਿਰ ਲਾਹ ਦੇਣਾ, ਮੈਂ ਤੇ ਪੰਜਾਬ ਤੋਂ ਦਿੱਲੀ ਬੜੀ ਔਖੀ ਪਹੁੰਚੀ ਆ। ਉਹਨੇ ਜਲਾਦ ਨੂੰ ਆਖਿਆ ਭਰਾਵਾ ਮੈਂ ਨਹੀਂ ਜਾਣਦਾ ਇਹ ਮਾਈ ਕੌਣ ਵਾ, ਕੀ ਪਤਾ ਇਹਦਾ ਦਿਮਾਗ ਫਿਰ ਗਿਆ ਜਾਂ ਕੀ ਗੱਲ ਆ, ਫਟਾਫਟ ਮੇਰਾ ਸਿਰ ਵੱਢ ਤੇ ਮੈਨੂੰ ਉਹਨਾਂ ਆਪਣੇ ਭਰਾਵਾਂ ਦੇ ਨਾਲ ਤੋਰ ਜਿਹੜੇ ਸ਼ਹੀਦ ਹੋ ਕੇ ਤੇ ਗੁਰੂ ਗੋਬਿੰਦ ਸਿੰਘ ਜੀ ਦੀ ਦਰਗਾਹ ਨੂੰ ਚਲੇ ਗਏ। ਫਿਰ ਮਾਈ ਨੂੰ ਰੋਂਦਿਆਂ ਛੱਡ ਕੇ ਉਸ ਬੱਚੇ ਨੇ ਸਿਰ ਰੱਖ ਦਿੱਤਾ ਤੇ ਜਲਾਦ ਨੇ ਕਿਰਪਾਨ ਮਾਰੀ ਤੇ ਸਿਰ ਵੱਢ ਕੇ ਤੇ 2 ਟੋਟੇ ਕਰ ਦਿੱਤੇ। ਆਹ ਜ਼ਿੰਮੇਵਾਰੀਆਂ ਨਿਭਾਈਆਂ ਗਈਆਂ ਤਾਂ ਧਰਮ ਬਚੇ ਤੇ ਤਾਂ ਉਹ ਦੇਸ਼ ਬਚੇ।